एक, एक, दो, दो, तीन, तीन, चार, चार, पाँच, पाँच, छः, छः, सात, सात, आठ, उनतीस, उनतालीस, उनतालीस, चालीस, चालीस, इकतालीस, चालीस, बयालीस, बयालीस, तरतालीस, तरतालीस, चौतालीस, चौतालीस, पैंतालीस, पैंतालीस, छियालीस,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ,
पच्चीस, पच्चीस, छब्बीस, छब्बीस, सताईस, सताईस, अट्ठाईस, अट्ठाईस, उनतीस, उनतीस, तीस, तीस, इकतीस, इकतीस, बत्तीस, बत्तीस, तैंतीस, तैंतीस, चौंतीस, चौंतीस,
ਤਿੰਨ ਸੱਤ ਇੱਕੀ, ਚਾਰ ਸੱਤ ਅਠਾਈ, ਚਾਰ ਸੱਤ ਅਠਾਈ, ਪੰਜ ਸੱਤ ਪੈਂਤੀ, ਪੰਜ ਸੱਤ।
ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ। ਜਿਸ ਦੇਸ਼ ਵਿੱਚ ਪੜ੍ਹਾਈ ਸਿੱਖਿਆ ਵਧੀਆ ਹੁੰਦੀ ਹੈ ਤਾਂ ਉਹ ਦੇਸ਼ ਦੇ ਬੱਚੇ ਜਿਹੜੇ ਕਿ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ। ਪਰ ਇੱਕ ਅੱਜ ਤੁਹਾਨੂੰ ਅਨੋਖੀ ਜਿਹੀ ਚੀਜ਼ ਦਿਖਾਵਾਂਗੇ। ਇਹ ਸਕੂਲ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਮੋਬਾਈਲ ਸਕੂਲ ਹੈਗਾ ਤੇ ਇਸ ਸਕੂਲ ਵੱਲੋਂ, ਗੁੱਡਵਿਲ ਸੁਸਾਇਟੀ ਵੱਲੋਂ ਇਹ ਸਕੂਲ ਵੱਖ-ਵੱਖ ਏਰੀਏ ਜਿੱਥੇ ਕਿ ਸਲਮ ਬੱਚੇ ਪੜ੍ਹਦੇ ਨੇਗੇ, ਪੜ੍ਹਨਾ ਚਾਹੁੰਦੇ ਨੇ, ਉੱਥੇ ਇਹ ਇੱਕ ਸਾਲ ਜਿਹੜਾ ਕਿ ਟਰਾਲੀ ਤੇ ਜਿਹੜਾ ਕਿ ਸਕੂਲ ਬਣਾਇਆ ਗਿਆ ਹੈਗਾ। ਤਾਂ ਤੁਸੀਂ ਦੇਖ ਰਹੇ ਹੋ ਇਸ ਸਕੂਲ ਵਿੱਚ ਬੱਚੇ ਪੜ੍ਹਦੇ ਨੇਗੇ। ਇੱਕ ਸਾਲ ਲਈ ਜਿਹੜਾ ਕਿ ਇਹ ਸਕੂਲ ਵੱਖ-ਵੱਖ ਏਰੀਏ ਵਿੱਚ ਜਾਂਦਾ ਹੈ ਤਾਂ ਬੱਚਿਆਂ ਨੂੰ ਪੜ੍ਹਾਉਂਦੇ ਨੇਗੇ। ਸਾਡੇ ਨਾਲ ਇੱਥੋਂ ਦੇ ਜਿਹੜੇ ਕਿ ਜਿਨ੍ਹਾਂ ਵੱਲੋਂ ਇਹ ਸਕੂਲ ਅ, ਸ਼ੁਰੂ ਕੀਤਾ ਗਿਆ ਹੈ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਨਮਸਕਾਰ।
ਨਮਸਕਾਰ ਜੀ, ਨਮਸਕਾਰ। ਬਹੁਤ
ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਕੇਵਲ ਕ੍ਰਿਸ਼ਨ ਗਰਗ ਹੈ, ਕੇ ਕੇ ਗਰਗ।
ਗੱਲ ਕੀਤੀ ਜਾਵੇ ਸਕੂਲ ਗੁੱਡਵਿਲ ਸੁਸਾਇਟੀ, ਬਹੁਤ ਵਧੀਆ ਜਿਹੜਾ ਕਿ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਹੈਗਾ। ਕਿੰਨੇ ਟਾਈਮ ਤੋਂ ਇਹ ਉਪਰਾਲਾ ਚੱਲ ਰਿਹਾ?
ਇਹ ਸਕੂਲ ਦੋ ਹਜ਼ਾਰ ਛੇ ਤੋਂ ਸ਼ੁਰੂ ਕੀਤਾ ਗਿਆ ਸੀ ਔਰ ਦੋ ਹਜ਼ਾਰ ਛੇ ਤੋਂ ਬਾਅਦ ਅਸੀਂ ਬਠਿੰਡੇ ਦੀਆਂ ਅਲੱਗ-ਅਲੱਗ ਸਲਮ- ਜਿਹੜੀਆਂ ਸਲਮ ਬਸਤੀਆਂ ਨੇ, ਉਹਦੇ ਵਿੱਚ ਤਕਰੀਬਨ ਇੱਕ ਸਾਲ ਦੇ ਕਰੀਬ ਅਸੀਂ ਇਹ ਸਕੂਲ ਚਲਾਉਂਦੇ ਹਾਂ, ਜਿਹਦੇ ਵਿੱਚ ਕਿ ਸਲਮ ਬਸਤੀਆਂ ਦੇ ਬੱਚੇ ਪੂਰੀ ਤਰ੍ਹਾਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਕੇ, ਉਹਨਾਂ ਦਾ ਆਧਾਰ ਕਾਰਡ ਵਗੈਰਾ ਲੈ ਕੇ, ਇਹਨਾਂ ਦੀ ਗਿਣਤੀ ਚਾਲੀ ਤੋਂ ਪੰਜਾਹ ਤੱਕ ਵੀ ਹੋ ਜਾਂਦੀ ਹੈ, ਪਰ ਕਈ ਵਾਰੀ ਇਹ ਡ੍ਰੌਪ ਆਊਟ ਹੋ ਜਾਂਦੇ ਨੇ ਤੇ ਗਿਣਤੀ ਤੀਹ ਵੀ ਰਹਿ ਜਾਂਦੀ। ਸੋ ਦੋ ਹਜ਼ਾਰ ਛੇ ਤੋਂ ਬਾਅਦ ਜਦੋਂ ਅਸੀਂ ਇਹ ਸਕੂਲ ਚਲਾਉਂਦੇ ਰਹੇ, ਹੁਣ ਜਿਹੜਾ ਟਿੱਬਾ ਦੇ ਜੋਗੀ ਨਗਰ ਟਿੱਬਾ ਦੇ ਉੱਪਰ ਅਸੀਂ ਸਕੂਲ ਹੈ, ਇੱਕ ਵੈਨ ਦੇ ਵਿੱਚ ਅਸੀਂ ਚਲਾਉਂਦੇ ਹਾਂ, ਇਹ ਸਾਡਾ ਚੌਦ੍ਹਵਾਂ ਸਕੂਲ ਹੈ, ਚੌਦਾਂ।
ਸੋ ਇਹਦੇ ਵਿੱਚ ਪੰਤਾਲੀ ਬੱਚਿਆਂ ਦੀ ਰਜਿਸਟ੍ਰੇਸ਼ਨ, ਜਿਹੜੇ ਕਿ ਤਕਰੀਬਨ ਕੁਝ ਬੜੇ ਨੇ, ਕੁਝ ਛੋਟੇ ਨੇ। ਅਸੀਂ ਉਹਨਾਂ ਦੇ ਦੋ ਗਰੁੱਪ ਬਣਾ ਕੇ, ਤਾਂ ਕਿ ਛੋਟੇ ਬੱਚਿਆਂ ਨੂੰ ਅਲੱਗ ਤੇ ਥੋੜ੍ਹੇ ਜਿਹੇ ਜਿਹੜੇ ਬੱਚੇ ਜ਼ਿਆਦਾ ਹੈਗੇ ਦਸ ਤੋਂ ਪੰਦਰਾਂ ਸਾਲ, ਚੌਦਾਂ ਸਾਲ ਤੱਕ ਨੇ, ਉਹਨਾਂ ਦਾ ਅਲੱਗ ਕਰਕੇ ਦੋ ਗਰੁੱਪ ਬਣਾ ਕੇ ਦੋ ਗਰੁੱਪਾਂ ਦੇ ਵਿੱਚ ਇਹਨਾਂ ਨੂੰ ਐਜੂਕੇਸ਼ਨ ਦਿੰਦੇ ਹਾਂ। ਸੋ ਇਸ ਤਰ੍ਹਾਂ ਦੀ ਜਦੋਂ ਇਹ ਜ਼ਿਆਦਾਤਰ ਬੱਚੇ ਬਹੁਤ ਹੀ ਸਲਮ ਬਸਤੀਆਂ ਦੇ, ਝੁੱਗੀ ਝੋਪੜੀਆਂ ਦੇ ਨੇ ਔਰ ਰੈਗ ਪਿਕਿੰਗ ਔਰ ਬਾਹਰ ਜਾ ਕੇ ਬੈਗਿੰਗ ਵਗੈਰਾ ਕਰਨੀ, ਤੇ ਸਾਡਾ ਮੰਤਵ ਇਹ ਹੈ ਵੀ ਇਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਵੇ ਤਾਂ ਕਿ ਅੱਗੇ ਨੂੰ ਇਹਨਾਂ ਦੇ ਜੀਵਨ ਦੇ ਵਿੱਚ ਥੋੜ੍ਹਾ ਬਹੁਤ ਉਭਾਰ ਆਵੇ, ਸਫਲਤਾ ਆਵੇ। ਔਰ ਅਸੀਂ ਇਹਨਾਂ ਨੂੰ ਇੱਕ ਸਾਲ ਦੇ ਵਿੱਚ ਇੱਥੋਂ ਤੱਕ ਤਿਆਰ ਕਰ ਦਿੰਦੇ ਹਾਂ ਕਿ ਉਸ ਤੋਂ ਬਾਅਦ ਅਸੀਂ ਜਿਹੜਾ ਨਜ਼ਦੀਕ ਦਾ ਕੋਈ ਗੌਰਮੈਂਟ ਪ੍ਰਾਇਮਰੀ ਸਕੂਲ ਹੈ, ਉਹਦੇ ਵਿੱਚ ਇਹਨਾਂ ਦਾ ਦਾਖਲਾ ਕਰਵਾ ਦਿੰਦੇ ਹਾਂ ਤੇ ਅੱਗੇ ਫਿਰ ਗੌਰਮੈਂਟ ਸਕੂਲ ਦੇ ਵਿੱਚ, ਜਿੱਥੇ ਕਿ ਸਾਰੀ ਚੀਜ਼ ਮੁਹੱਈਆ ਕਰਦੇ ਨੇ, ਤੇ ਉਹ ਇਹਨਾਂ ਨੂੰ ਅੱਗੇ ਐਜੂਕੇਸ਼ਨ ਚੱਲਦੀ ਰਹਿੰਦੀ ਹੈ। ਤੇ ਗੁੱਡਵਿਲ ਸੁਸਾਇਟੀ ਵੱਲੋਂ ਇਹਨਾਂ ਨੂੰ ਇਹ ਬਿਲਕੁਲ ਹੀ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ। ਇਹਨਾਂ ਤੋਂ ਕੋਈ ਕਿਸੇ ਕਿਸਮ ਦਾ ਪੈਸਾ ਨਹੀਂ ਲਿਆ ਜਾਂਦਾ। ਉਸ ਤੋਂ ਸਗੋਂ ਇਹਨਾਂ ਨੂੰ ਵੇਲੇ ਵੇਲੇ ਸਿਰ ਇਹਨਾਂ ਦਾ ਮੈਡੀਕਲ ਚੈੱਕਅਪ ਕੈਂਪ, ਜਿਵੇਂ ਆਈਜ਼ ਦਾ, ਦੰਦਾਂ ਦਾ ਜਾਂ ਜਨਰਲ ਜੋ ਹੈ ਇਹਨਾਂ ਦੀ ਸਿਹਤ ਦਾ, ਉਹ ਵੀ ਚੈੱਕਅਪ ਕਰਵਾਇਆ ਜਾਂਦਾ ਹੈ। ਔਰ ਜਦੋਂ ਇਹਨਾਂ ਨੂੰ ਇੱਥੇ ਅਸੀਂ ਇੱਕ ਸਾਲ ਲਈ ਪੜ੍ਹਾਉਂਦੇ ਹਾਂ, ਉਹਦੇ ਵਿੱਚ ਅਸੀਂ ਇੱਕ ਵਾਰੀ ਕੋਈ ਇਹਨਾਂ ਨੂੰ ਤੀਰਥ ਸਥਾਨ, ਜਿਸ ਤਰ੍ਹਾਂ ਕਿ ਦਮਦਮਾ ਸਾਹਿਬ ਹੈ, ਉੱਥੇ ਵੀ ਲੈ ਕੇ ਜਾਂਦੇ ਹਾਂ, ਜਾਂ ਮਾਈ ਸਰਖਾਨਾ ਮੰਦਿਰ ਹੈ, ਉੱਥੇ ਲੈ ਕੇ ਜਾਂਦੇ ਹਾਂ, ਜਿਹਦੇ ਵਿੱਚ ਕਿ ਬੱਸ ਕਰਕੇ ਉਹਦੇ ਵਿੱਚ ਪ੍ਰੋਪਰਲੀ ਇਹਨਾਂ ਦੀ ਬਸਤੀ ਦੇ ਵੀ ਦੋ ਤਿੰਨ ਨਾਲ ਮੈਂਬਰ ਹੁੰਦੇ ਨੇ ਤੇ ਉਹਨਾਂ ਦਾ ਅਸੀਂ ਇਹ ਵਿਜ਼ਿਟ ਕਰਵਾਉਂਦੇ ਹਾਂ। ਔਰ ਜਗ੍ਹਾ ਜਗ੍ਹਾ ਤੇ ਜਿਵੇਂ ਵੀ ਸਾਨੂੰ ਦਾਨੀ ਮਿਲਦੇ ਰਹਿੰਦੇ ਨੇ, ਇਹਨਾਂ ਨੂੰ ਕੱਪੜਿਆਂ ਦਾ, ਕਿਤਾਬਾਂ ਦਾ, ਇਸ ਤਰ੍ਹਾਂ ਦੀ ਸਾਰੀ ਚੀਜ਼ਾਂ ਇਹਨਾਂ ਨੂੰ ਮੁਹੱਈਆ ਕਰਵਾਈ ਜਾਂਦੀ ਹੈ। ਔਰ ਅਸੀਂ ਪਿਛਲੇ ਸਾਲ ਤੋਂ ਇੱਕ ਹੋਰ ਕੰਮ ਸ਼ੁਰੂ ਕੀਤਾ ਹੈ ਕਿ ਮਿਡ ਡੇ ਮੀਲ ਤਾਂ ਨਹੀਂ ਅਸੀਂ ਦੇ ਸਕਦੇ, ਕਿਉਂਕਿ ਅਸੀਂ ਪੜ੍ਹਾਈ ਹੀ ਦੋ ਤੋਂ ਤਿੰਨ ਘੰਟੇ ਕਰਾਉਂਦੇ ਹਾਂ। ਅਸੀਂ ਇਹਨਾਂ ਦੀ ਰਿਫਰੈਸ਼ਮੈਂਟ ਦਾ ਕੰਮ ਸ਼ੁਰੂ ਕੀਤਾ ਹੋਇਆ, ਜਿਹੜਾ ਕਿ ਗੁੱਡਵਿਲ ਸੁਸਾਇਟੀ ਵੱਲੋਂ ਫ੍ਰੀ ਇਹਨਾਂ ਨੂੰ ਮੁਫਤ ਰਿਫਰੈਸ਼ਮੈਂਟ ਦਿੱਤੀ ਜਾਂਦੀ ਹੈ, ਜਿਹੜੀ ਕਿ ਕਾਫੀ ਜੋ ਹੈ ਸਿਹਤਮੰਦ ਹੀ ਚੀਜ਼ਾਂ ਦਿੱਤੀਆਂ ਜਾਂਦੀਆਂ, ਜਿਸ ਤਰ੍ਹਾਂ ਚਨੇ ਨੇ, ਘਾਟ ਹੈ ਜਾਂ ਕੋਈ ਫਲ ਨੇ, ਬਨਾਨਾ ਜਾਂ ਕੋਈ ਸੇਬ, ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ। ਕਿਸੇ ਵੇਲੇ ਜਦੋਂ ਕੋਈ ਫੈਸਟੀਵਲ ਹੁੰਦਾ ਹੈ ਜਾਂ ਵੈਸੇ ਵੀ ਸਾਨੂੰ ਹੁੰਦਾ ਵੀ ਚਲੋ ਇੱਕ ਦਿਨ ਹਫ਼ਤੇ ਦੇ ਵਿੱਚ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਸਵੀਟਸ ਵੀ ਦਈਏ। ਇਸ
ਕਿੰਨੇ ਟੋਟਲ ਟੋਟਲ ਕਿੰਨੇ ਬੱਚੇ ਹੈਗੇ? ਆਪਣੇ ਸਕੂਲ ਦੀ ਗੱਲ ਕੀਤੀ ਜਾਵੇ, ਪ੍ਰੋਪਰ ਕਿੰਨੇ ਟਾਈਮ ਤੋਂ ਇਹ ਸਕੂਲ ਦੀ ਟਾਈਮਿੰਗ ਵੀ ਹੈ, ਟਾਈਮਿੰਗ ਕਿੰਨੇ ਵਜੇ ਤੱਕ ਇਹ ਸਕੂਲ?
ਇਹ ਸਕੂਲ ਜਿਹੜਾ ਹੈ, ਇਹ ਅਸੀਂ ਅਗਸਤ ਤਿੰਨ ਅਗਸਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕੀਤਾ, ਜਿਹੜਾ ਪ੍ਰੈਜ਼ੈਂਟ ਸਕੂਲ ਹੈ, ਔਰ ਇਹਦੇ ਵਿੱਚ ਪੰਤਾਲੀ ਬੱਚਿਆਂ ਦੀ ਪੂਰੀ ਰਜਿਸਟ੍ਰੇਸ਼ਨ ਹੈ ਔਰ ਆਮ ਤੌਰ ਤੇ ਚਾਲੀ ਤੇ ਪੰਤਾਲੀ ਬੱਚੇ ਰੋਜ਼ ਇੱਥੇ ਬੜਾ ਰੈਗੂਲਰਲੀ ਪੜ੍ਹਨ ਆਉਂਦੇ ਨੇ, ਜਿਨ੍ਹਾਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਹੈ ਤੇ ਸੁਸਾਇਟੀ ਵੱਲੋਂ ਇੱਕ ਟੀਚਰ ਰੱਖ ਕੇ, ਜੋ ਲੇਡੀ ਟੀਚਰ ਹੈ, ਇਹਨਾਂ ਨੂੰ ਉਹ ਵਿੱਦਿਆ ਪ੍ਰਦਾਨ ਵੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਕਿਉਂਕਿ ਇਹ ਝੁੱਗੀ ਝੋਪੜੀਆਂ ਦੇ ਨੇ, ਇਹ ਤਾਂ ਯਾਨੀ ਕਿ ਪੂਰੈਸਟ ਆਫ the poor ਨੇ, ਇਹਨਾਂ ਨੂੰ ਅਸੀਂ ਇਹਨਾਂ ਦੇ ਕਾਰਡ ਬਣਾਏ ਹੋਏ ਨੇ, ਜਿਹਨਾਂ ਨੂੰ ਅਸੀਂ ਗੁੱਡਵਿਲ ਕਾਰਡ ਕਹਿੰਦੇ ਹਾਂ, ਔਰ ਉਹ ਕਾਰਡ ਉਹਨਾਂ ਦੀ ਫੋਟੋ ਲੈ ਕੇ, ਉਹਨਾਂ ਦਾ ਆਧਾਰ ਕਾਰਡ ਲੈ ਕੇ, ਉਹਨਾਂ ਦੇ ਜੀਆਂ ਦੀ ਪੂਰੀ ਗਿਣਤੀ ਲੈ ਕੇ, ਉਮਰ ਲੈ ਕੇ, ਅਸੀਂ ਉਹ ਪੂਰਾ ਉਹਨਾਂ ਦੇ ਬਸਤੀ ਦੇ ਜੋ ਇਹਨਾਂ ਦਾ ਸੋ ਕਾਲਡ ਪ੍ਰਧਾਨ ਹੈ ਉਸ ਤੋਂ ਕਰਵਾ ਕੇ ਤੇ ਮੁੱਖ ਜਿਹੜਾ ਇਹਨਾਂ ਦਾ ਹੈੱਡ ਹੁੰਦਾ ਫੈਮਿਲੀ ਦਾ, ਉਹਦੇ ਦਸਤਖਤ ਕਰਾ ਕੇ ਤੇ ਫਿਰ ਸੁਸਾਇਟੀ ਤਸਦੀਕ ਕਰਕੇ ਉਹਨਾਂ ਦੇ ਉਹ ਕਾਰਡ ਬਣਾਏ ਜਾਂਦੇ ਨੇ।
ਤੇ ਪੇਡ ਨੇ ਟੀਚਰ ਰੱਖੇ ਨੇ ਕਿ ਤੁਹਾਡੇ ਵੱਲੋਂ ਜਿਹੜਾ?
ਜਿਹੜਾ ਇਹ ਟੀਚਰ ਹੈ, ਉਹ ਸਾਡੇ ਕੋਲੋਂ ਪੇਡ ਹੈ। ਗੁੱਡਵਿਲ ਸੁਸਾਇਟੀ ਉਹਨਾਂ ਨੂੰ ਰੈਗੂਲਰਲੀ ਪੇ ਕਰਦੀ ਹੈ।
ਤੁਹਾਡੀ ਸੁਸਾਇਟੀ ਹੋਰ ਕਿਹੜੇ ਕਿਹੜੇ ਉਪਰਾਲੇ ਕਰਦੀ ਹੈ? ਸਕੂਲ ਦੀ ਸਿੱਖਿਆ ਨੂੰ ਮਿਆਰ ਉੱਤੇ ਚੁੱਕਣ ਲਈ ਇੱਕ ਬੱਚਿਆਂ ਦਾ ਉਪਰਾਲਾ ਕੀਤਾ, ਹੋਰ ਇਸ ਤੋਂ ਇਲਾਵਾ ਕੀ ਕੀ?
ਸੁਸਾਇਟੀ ਮੇਨਲੀ ਸਿਹਤ ਤੇ ਐਜੂਕੇਸ਼ਨ ਦੀ ਜਿਹੜੀ ਹੈ ਫੈਸਿਲਿਟੀਜ਼ ਪ੍ਰਦਾਨ ਕਰਦੀ ਹੈ। ਇਸ ਤੋਂ ਇਲਾਵਾ ਵੀ ਇੱਥੇ ਪਰਸਰਾਮ ਨਗਰ ਦੇ ਵਿੱਚ ਸੁਸਾਇਟੀ ਕਿਉਂਕਿ ਪੰਤਾਲੀ ਸਾਲ ਹੋ ਗਏ ਸਰਵਿਸ ਕਰਦੀ ਨੂੰ। ਜਿਸ ਵੇਲੇ ਸੁਸਾਇਟੀ ਉੱਨੀ ਸੌ ਅੱਸੀ ਦੇ ਵਿੱਚ ਸ਼ੁਰੂ ਹੋਈ ਸੀ, ਉਸ ਵੇਲੇ ਪਰਸਰਾਮ ਨਗਰ ਦਾ ਏਰੀਆ ਜੋ ਹੈ ਉਹ ਬਹੁਤ ਹੀ ਪਿਛੜਿਆ ਇਲਾਕਾ ਸੀ। ਜਦੋਂ ਕਿ ਪਿਛੜਿਆ ਇਲਾਕਾ ਸੀ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਸੁਸਾਇਟੀ ਨੇ ਇਸ ਏਰੀਆ ਨੂੰ ਅਡਾਪਟ ਕੀਤਾ ਸੀ ਔਰ ਇੱਥੇ ਸਭ ਤੋਂ ਪਹਿਲਾਂ ਇੱਕ ਗੁੱਡਵਿਲ ਕੀਤੀ ਗਈ, ਜਿਹੜੀ ਕਿ ਟਾਈਮ ਦੇ ਨਾਲ ਹੁਣ ਪੂਰਾ ਚੌਵੀ ਆਵਰ ਸਰਵਿਸ ਦੇ ਕੇ ਹਸਪਤਾਲ ਬਣ ਚੁੱਕਿਆ ਹੈ, ਜਿਹਦੇ ਵਿੱਚ ਜ਼ਿਆਦਾ ਗਾਇਨੀ ਦਾ, ਦੰਦਾਂ ਦਾ, ਅੱਖਾਂ ਦਾ ਹੋਰ ਬਹੁਤ ਕੰਮ ਹੁੰਦਾ ਹੈ ਤੇ ਜਿੰਨੇ ਵੀ ਨਗਰ ਦੇ ਨਿਵਾਸੀ ਨੇ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ। ਉੱਨੀ ਸੌ ਚੁਰਾਨਵੇਂ ਤੋਂ ਇੱਕ ਰੈਕੋਗਨਾਈਜ਼ਡ, ਜਿਹੜਾ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਾਲ ਅਫੀਲੀਏਸ਼ਨ ਹੈ, ਉਹ ਦਸਵੀਂ ਤੱਕ ਦਾ ਸਕੂਲ ਚਲਾਇਆ ਜਾਂਦਾ ਹੈ ਪਰਸਰਾਮ ਨਗਰ ਦੇ ਮੇਨ ਰੋਡ ਦੇ ਉੱਪਰ ਗਲੀ ਨੰਬਰ ਤੇਈ ਦੇ ਵਿੱਚ, ਔਰ ਜਿੱਥੇ ਪੂਰਾ ਟ੍ਰੇਨਡ ਸਟਾਫ ਔਰ ਬਹੁਤ ਹੀ ਪਿਛਲੇ ਕਈ ਸਾਲਾਂ ਤੋਂ ਸਫਾਈ ਦੇ ਪੱਖੋਂ ਵੀ ਐਮ ਸੀ ਵੀ ਐਮ ਸੀ ਜੋ ਹੈ ਸਾਡੀ ਮਿਊਨਿਸਪਲ ਕਾਰਪੋਰੇਸ਼ਨ, ਉਹਦੇ ਵੱਲੋਂ ਵੀ ਅਵਾਰਡ ਦਿੱਤਾ ਜਾਂਦਾ, ਕਿਉਂਕਿ ਵਿੱਚ ਸਫਾਈ ਬਹੁਤ ਹੁੰਦੀ ਹੈ।
ਸਰ, ਸਕੂਲ ਦੇ ਸਕੂਲ ਦੇ ਨਾਮ ਲਿਖਿਆ ਗਿਆ ਮਾਤਾ ਵਿਦਿਆ ਦੇਵੀ, ਇਹ ਇਹ ਕੌਣ ਨੇ?
ਇਹ ਅਸੀਂ ਮਾਤਾ ਵਿਦਿਆ ਦੇਵੀ ਜਿਹੜੀ ਹੈ, ਕੋਈ ਇਹਨਾਂ ਦੀ ਡੈਥ ਇੱਕ ਸੌ ਚਾਰ ਸਾਲ ਦੀ ਹੋ ਕੇ ਹੋਈ।
ਔਰ ਜਦੋਂ ਅਸੀਂ ਇਹ ਵੈਨ ਬਣਾ ਰਹੇ ਸੀ ਤਾਂ ਸਾਨੂੰ ਫੰਡਸ ਦੀ ਬੜੀ ਜ਼ਰੂਰਤ ਸੀ, ਤਾਂ ਜਿਹੜੇ ਇਹਨਾਂ ਦੇ ਬੇਟੇ ਸੀਗੇ ਪਵਨ ਜਿੰਦਲ ਜੀ, ਜਿਹੜੇ ਕਿ ਕੱਪੜੇ ਦੇ ਵਪਾਰੀ ਹਨ, ਉਹ ਅੱਗੇ ਆ ਕੇ ਕਹਿੰਦੇ ਜੀ ਵੀ ਤੁਸੀਂ ਵੈਨ ਬਣਾਓ, ਬੱਚਿਆਂ ਨੂੰ ਐਜੂਕੇਸ਼ਨ ਦਿਓ ਤੇ ਅਸੀਂ ਇਹਦਾ ਖਰਚਾ ਦੇਵਾਂਗੇ। ਤੇ ਉਸ ਮਾਤਾ ਦੀ ਸ਼ਰਧਾ ਦੇ ਅਸੀਂ ਗੁੱਡਵਿਲ ਸੁਸਾਇਟੀ ਮੁੱਖ ਰੱਖਦੀ ਹੋਈ ਪਾਸ ਕੀਤਾ ਗਿਆ ਕਿ ਇਹ ਸਾਨੂੰ ਵੈਨ ਬਣਾ ਕੇ ਦੇ ਰਹੇ ਨੇ, ਸਾਨੂੰ ਮਾਇਕ ਸਹਾਇਤਾ ਦੇ ਰਹੇ ਨੇ, ਤਾਂ ਇਸ ਦਾ ਨਾਂ ਜੋ ਸਕੂਲ ਵੈਨ ਦਾ ਨਾਂ ਮਾਤਾ ਵਿੱਦਿਆ ਦੇਵੀ ਗੁੱਡਵਿਲ ਮੋਬਾਈਲ ਸਕੂਲ ਵੈਨ ਰੱਖਿਆ ਗਿਆ। ਔਰ ਇਹ ਦੋ ਹਜ਼ਾਰ ਇੱਕੀ ਬਾਈ ਤੋਂ ਇਹ ਵੈਨ ਬਣ ਕੇ ਤਿਆਰ ਹੋ ਗਈ ਸੀ ਔਰ ਜਿਹੜੇ ਦੇ ਉਸ ਵੇਲੇ ਦੇ ਜਿਹੜੇ ਡਿਪਟੀ ਕਮਿਸ਼ਨਰ ਮਿਸਟਰ ਪਰੇ ਸੀ, ਉਹਨਾਂ ਨੇ ਇਸ ਦਾ ਉਹਦਾ ਉਦਘਾਟਨ ਕੀਤਾ ਸੀਗਾ। ਔਰ ਉਸ ਤੋਂ ਬਾਅਦ ਇਹ ਜਗ੍ਹਾ ਜਗ੍ਹਾ ਤੇ ਵੈਨ ਜਿੱਥੇ ਵੀ ਅਸੀਂ ਸਕੂਲ ਖੋਲ੍ਹਦੇ ਹਾਂ, ਇਹ ਕਿਉਂਕਿ ਟਰੈਕਟਰ ਟਰਾਲੀ ਦੇ ਉੱਪਰ ਬਣੀ ਹੋਈ ਹੈ, ਅਸੀਂ ਇਸ ਨੂੰ ਟਰੈਕਟਰ ਦੇ ਨਾਲ ਲਗਾ ਕੇ ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ ਹੈ ਜਾਂ ਜਿੱਥੇ ਅਸੀਂ ਸਕੂਲ ਖੋਲ੍ਹਣਾ ਹੁੰਦਾ ਹੈ, ਇੱਕ ਸਾਲ ਤੋਂ ਬਾਅਦ ਅਸੀਂ ਉੱਥੇ ਲੈ ਜਾਂਦੇ ਹਾਂ। ਔਰ ਇਸ ਨੂੰ ਪੂਰੀ ਤਰ੍ਹਾਂ ਸਟੇਬਲ ਕਰਨ ਦੇ ਲਈ ਅਸੀਂ ਪੂਰੇ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕਿਸੇ ਵੀ ਸਾਡੇ ਬੱਚਿਆਂ ਦਾ ਜਾਂ ਹੋਰ ਦਾ ਕੋਈ ਵੀ ਇਸ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ ਸਕੂਲ ਦੇ ਵਿੱਚ। ਤੇ ਸਕੂਲ ਸਾਡਾ ਬਹੁਤ ਹੀ ਵਧੀਆ ਚੱਲ ਰਿਹਾ। ਔਰ ਇਸ ਤੋਂ ਬਗੈਰ ਜਿਹੜਾ ਤੁਸੀਂ ਪੁੱਛਿਆ ਵੀ ਹੋਰ ਕੀ ਕੰਮ ਕਰਦੀ ਹੈ, ਤਾਂ ਇੱਕ ਤਾਂ ਗੁੱਡਵਿਲ ਹਾਈ ਸਕੂਲ ਜਿਹੜਾ ਅਫੀਲੀਏਟਡ ਮੈਂ ਤੁਹਾਨੂੰ ਦੱਸਿਆ, ਉਸ ਤੋਂ ਬਾਅਦ ਇੱਕ ਗੁੱਡਵਿਲ ਭਵਨ ਹੈ, ਉਹ ਵੀ ਪੱਚੀ ਨੰਬਰ ਗਲੀ ਦੇ ਵਿੱਚ ਹੈ, ਮੇਨ ਰੋਡ ਦੇ ਉੱਪਰ ਹੀ। ਔਰ ਇਸ ਦੀ ਜਿਵੇਂ ਸ਼ਹਿਰ ਦੇ ਵਿੱਚ ਬੜੇ ਵੱਡੇ ਹੋਰ ਵੀਰ ਕਲੋਨੀ ਦੇ ਵਿੱਚ ਜਾਂ ਲਾਰਡ ਰਾਮਾ ਜਿਸ ਤਰ੍ਹਾਂ ਹੈ, ਇਹੋ ਜਿਹੇ ਭਵਨ ਬਣੇ ਹੋਏ ਨੇ, ਗੀਤਾ ਭਵਨ ਬਣੇ ਹੋਏ ਨੇ, ਉਸ ਤਰਜ਼ ਦੇ ਉੱਪਰ ਇੱਕ ਬਹੁਤ ਵੱਡਾ ਏਸੀ ਹਾਲ ਔਰ ਏਸੀ ਡਾਈਨਿੰਗ ਹਾਲ ਔਰ ਪੂਰੀ ਤਰ੍ਹਾਂ ਉਸ ਨੂੰ ਜਿਹੜਾ ਹੈ ਉਹ ਗੁੱਡਵਿਲ ਸੁਸਾਇਟੀ ਚਲਾਉਂਦੀ ਹੈ। ਔਰ ਲਾਈਨ ਪਾਰ ਦੇ ਜਿੰਨੇ ਵੀ ਬਸਤੀਆਂ ਨੇ, ਇਲਾਕੇ ਨੇ, ਉਹਦੇ ਵਿੱਚ ਸਿਰਫ ਇਹੀ ਇੱਕੋ ਜਿਹੜਾ ਹੈ ਭਵਨ ਹੈ ਜਿੱਥੇ ਕਿ ਲੋਕਾਂ ਨੂੰ ਆਪਦੇ ਜੋ ਭੋਗ ਪਾਉਣਾ ਹੈ ਜਾਂ ਕੋਈ ਹੋਰ ਰਿਲੀਜੀਅਸ ਸੈਰੇਮਨੀਜ਼ ਹੈ ਜਾਂ ਕੋਈ ਕਲਚਰਲ ਐਕਟੀਵਿਟੀਜ਼ ਹੈ, ਉੱਥੇ ਉਹ ਬਹੁਤ ਹੀ ਥੋੜ੍ਹਾ ਜਿਹਾ ਇਹਨੂੰ ਚਲਾਉਣ ਖਾਤਰ ਜੋ ਸਾਨੂੰ ਪੈਸਾ ਹੈ ਉਹ ਦੇ ਕੇ ਅਸੀਂ ਉਸ ਦਾ ਉਹ ਫਾਇਦਾ ਉਠਾਉਂਦੇ ਨੇ, ਬੜੇ ਲਾਭਵੰਦ ਹੁੰਦੇ ਨੇ। ਇੱਥੋਂ ਦੇ ਜੋ ਮਿਨਿਸਟਰ, ਐਮ ਐਲ ਏ, D C, ਹੋਰ ਪਤਵੰਤੇ ਸੱਜਣ, ਸਭ ਨੂੰ ਇਸ ਗੁੱਡਵਿਲ ਭਵਨ ਬਾਰੇ ਪਤਾ ਹੈ ਔਰ ਇਹ ਪਿਛਲੇ ਕੋਈ ਸੱਤ ਅੱਠ ਸਾਲ ਤੋਂ ਬੜੀ ਕਾਮਯਾਬੀ ਦੇ ਨਾਲ ਚੱਲ ਰਿਹਾ। ਇਸ ਦੇ ਨਾਲ ਨਾਲ ਹੀ ਪਿਛਲੇ ਦੋ ਸਾਲ ਤੋਂ ਇੱਕ ਬੱਚਿਆਂ ਲਈ, ਜਿਹੜੇ ਬਹੁਤ ਛੋਟੇ ਬੱਚੇ ਨੇ, ਜਿਨ੍ਹਾਂ ਦੇ ਮਾਂ-ਬਾਪ ਕੰਮ ਕਾਰ ਤੇ ਜਾਂਦੇ ਨੇ, ਔਰ ਉਹਨਾਂ ਬੱਚਿਆਂ ਦੀ ਸੰਭਾਲ ਵੀ ਹੋ ਜਾਂਦੀ ਹੈ। ਔਰ ਅਸੀਂ ਇੱਕ ਉਹ ਸਕੂਲ ਵੀ ਜਿਹੜਾ ਹੈ ਡੇ ਸਕੂਲ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਕਿ ਕੋਈ ਸੱਠ ਦੇ ਕਰੀਬ ਹੁਣ ਬੱਚੇ ਹਨ ਔਰ ਉਹਦੇ ਵਿੱਚ ਏਸੀ ਕਮਰੇ ਨੇ, ਪੂਰਾ ਸਮਾਰਟ ਸਕੂਲ ਜਿਸ ਤਰ੍ਹਾਂ ਹੁੰਦੇ ਨੇ ਇਸ ਤਰ੍ਹਾਂ ਦੇ ਕੈਮਰੇ ਲੱਗੇ ਹੋਏ ਨੇ ਔਰ ਉਹਦੇ ਮੁਤਾਬਕ ਪੂਰੇ ਸਟਾਫ ਹੈ, ਉਹਨਾਂ ਦੀ ਪੂਰੀ ਕੇਅਰ ਕੀਤੀ। ਇਸ ਤੋਂ ਬਾਅਦ ਸਾਡਾ ਇੱਕ ਸਕਿੱਲ ਸੈਂਟਰ ਹੈ ਖੇਤਾ ਸਿੰਘ ਬਸਤੀ ਦੇ ਵਿੱਚ। ਉੱਥੇ ਖੇਤਾ ਸਿੰਘ ਬਸਤੀ ਦੇ ਵਿੱਚ ਜਿਹੜਾ ਅਸੀਂ ਸਕੂਲ, ਸੌਰੀ, ਖੇਤਾ ਸਿੰਘ ਬਸਤੀ ਦੇ ਵਿੱਚ ਸਕਿੱਲ ਸੈਂਟਰ ਖੋਲ੍ਹਿਆ ਹੈ, ਉਹਦੇ ਵਿੱਚ ਬੱਚੇ, ਜਿਹੜੀਆਂ ਲੜਕੀਆਂ ਨੇ ਸੋਲਾਂ, ਸਤਾਰਾਂ, ਅਠਾਰਾਂ, ਵੀਹ ਸਾਲ ਦੀਆਂ ਜਾਂ ਇਸ ਤੋਂ ਜ਼ਿਆਦਾ ਵੀ ਨੇ, ਉਹਨਾਂ ਲਈ ਅਸੀਂ ਸਿਲਾਈ ਸੈਂਟਰ ਖੋਲ੍ਹਿਆ। ਉਹਦੇ ਵਿੱਚ ਹੀ ਇੱਕ ਕੰਪਿਊਟਰ ਸੈਂਟਰ ਖੋਲ੍ਹਿਆ ਹੋਇਆ। ਉਹਦੇ ਵਿੱਚ ਹੀ ਅੱਜ ਕੱਲ੍ਹ ਜਿਸ ਤਰ੍ਹਾਂ ਹੈ ਸ਼ਿੰਗਾਰ ਵਗੈਰਾ ਕਰਨ ਲਈ ਜਿਹੜੇ ਪਾਰਲਰ ਨੇ, ਉਹਦੀ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਉਸੇ ਸੈਂਟਰ ਦੇ ਵਿੱਚ ਇੱਕ ਹੋਮੋਪੈਥਿਕ ਫ੍ਰੀ ਡਿਸਪੈਂਸਰੀ ਵੀ ਖੋਲ੍ਹੀ ਹੋਈ।
ਦੀ ਗੱਲ ਕੀਤੀ ਜਾਵੇ, ਹੁਣ ਕਿੰਨੇ ਟੀਚਰ ਪੜ੍ਹਾਉਂਦੇ ਨੇ ਇਸ ਸਕੂਲ ਦੀ ਗੱਲ ਤੇ? ਇੱਕੋ ਹੀ ਟੀਚਰ ਨੇ?
ਹਾਂ, ਕਿਉਂਕਿ ਇਹਦੇ ਵਿੱਚ ਵੱਡੇ ਤੇ ਛੋਟੇ ਬੱਚਿਆਂ ਦੇ ਅਸੀਂ ਦੋ ਸੈਸ਼ਨ ਸ਼ੁਰੂ ਕਰਨਾ, ਮਤਲਬ ਚਲਾਉਣੇ ਆ, ਜਿਹਦੇ ਵਿੱਚ ਕਿ ਸਾਨੂੰ ਇੱਕ ਜਿਹੜਾ ਹੈ ਟੀਚਰ ਹੀ ਕਾਫੀ ਹੁੰਦਾ ਹੈ। ਕਿਉਂ ਨਾ, ਅਸੀਂ ਫੋਲੋ ਕਰਦੇ ਹਾਂ ਜ਼ਿਲ੍ਹਾ ਦੇ ਤੌਰ ਤੇ ਡਿਪਟੀ ਕਮਿਸ਼ਨਰ ਕੰਨੀਓਂ ਇੱਕ ਸੁਸਾਇਟੀ ਬਣਾਈ ਗਈ ਹੈ, ਬਠਿੰਡਾ ਐਜੂਕੇਸ਼ਨ ਸੁਸਾਇਟੀ, ਔਰ ਉਸ ਦਾ ਅਸੀਂ ਐਗਜ਼ੀਕਿਊਟਿਵ ਦੇ ਗੁੱਡਵਿਲ ਸੁਸਾਇਟੀ ਵੀ ਹੀ ਮੈਂਬਰ ਹੈ।
ਸਬਜੈਕਟ ਸਾਰੇ ਪੜ੍ਹਾਏ ਜਾਂਦੇ ਨੇ?
ਔਰ ਉਹਦੇ ਵਿੱਚ ਜਿਵੇਂ ਅਸੀਂ ਪਾਸ ਕੀਤਾ ਹੋਇਆ ਹੈ, ਗੁੱਡਵਿਲ ਸੁਸਾਇਟੀ ਨੂੰ ਬਹੁਤ ਸਰਵੇ ਕਰਨ ਤੋਂ ਬਾਅਦ ਲਾਈਨ ਪਾਰ ਦਾ ਇਲਾਕਾ ਜਿਹੜਾ ਹੈ ਦਿੱਤਾ ਹੋਇਆ ਹੈ ਕਿ ਇੱਥੇ ਗੁੱਡਵਿਲ ਸੁਸਾਇਟੀ ਹੀ ਇਹ ਜਿਹੇ ਸਕੂਲ ਖੋਲ੍ਹੇਗੀ, ਔਰ ਉਸ ਦੇ ਵਿੱਚ ਅਸੀਂ ਇਹ ਸਕੂਲ ਚਲਾ ਰਹੇ ਹਾਂ ਇਸੇ ਉਹਨਾਂ ਦੇ ਉਸ ਦੀ ਡਾਇਰੈਕਸ਼ਨ ਦੇ ਮੁਤਾਬਕ, ਤੇ ਉਹਨਾਂ ਦਾ ਪੰਜਾਬੀ ਦਾ ਮੀਡੀਅਮ ਹੀ ਹੈ।
ਮੈਂ ਇੰਨੇ ਸਕੂਲ
ਬਿਲਕੁਲ ਠੀਕ, ਬਿਲਕੁਲ ਠੀਕ।
ਤਸਵੀਰਾਂ ਦੇਖ ਰਹੇ ਹੋ, ਅੰਦਰ ਤੁਹਾਨੂੰ ਸਕੂਲ ਦਿਖਾ ਦਈਏ ਇੱਕ ਵਾਰੀ। ਇਹ ਸਕੂਲ ਵਿੱਚ ਜਿਹੜਾ ਕਿ ਮੋਬਾਈਲ ਸਕੂਲ ਹੈਗਾ, ਇਹ ਵੱਖ-ਵੱਖ ਏਰੀਏ ਵਿੱਚ ਜਾ ਕੇ ਇੱਕ ਸਾਲ ਲਾਉਂਦੀ ਹੈ ਤੇ ਸਲਮ ਏਰੀਏ ਬੱਚਿਆਂ ਨੂੰ ਪੜ੍ਹਾ ਕੇ ਜਿਹੜਾ ਕਿ ਅੱਗੇ ਬੱਚੇ ਨਾਲ ਵੀ ਗੱਲਬਾਤ ਕਰਦੇ ਆ, ਕਿਸ ਤਰ੍ਹਾਂ ਅਹ, ਸਿੱਖਿਆ ਦਿੱਤੀ ਜਾਂਦੀ ਹੈ। ਬੇਟਾ, ਕੀ ਨਾਮ ਹੈ?
ਚਰਖਾ।
ਕੀ ਨਾਮ ਤੇ ਕੀ ਸੁਣਾਉਣਾ?
ਮੈਂ ਤੁਹਾਨੂੰ ਸਾਰਿਆਂ ਨੂੰ ਪਹਾੜਾ ਸੁਣਾ। ਸੋਲਾਂ ਇੱਕ ਸੋਲਾਂ, ਸੋਲਾਂ ਦੂਣਾ ਬੱਤੀ, ਸੋਲਾਂ ਤੀਆ ਅਠਤਾਲੀ, ਸੋਲਾਂ ਚੌਕੇ ਚੌਂਹਠ, ਸੋਲਾਂ ਪੰਜ ਅੱਸੀ, ਸੋਲਾਂ ਅੱਠ ਛਿਆਨਵੇਂ, ਸੋਲਾਂ ਸੱਤ ਇੱਕ ਸੌ ਬਾਰਾਂ, ਸੋਲਾਂ ਅੱਠ ਇੱਕ ਸੌ ਅਠਾਈ, ਸੋਲਾਂ ਨੌ ਸੌ ਚਾਲੀ, ਸੌ ਦਸ।
ये कौन सा एरिया है, कौन से एरिया में पढ़ते हो आप?
ਹਰਿਆਣਾ।
ਅੱਛਾ ਪੜ੍ਹਾਤੇ ਆਪ?
हाँ।
ਹੋਰ ਵੀ ਕੋਈ ਬੱਚਾ ਹੈਗਾ, ਅਹ ਕਿਸ ਤਰ੍ਹਾਂ ਮਾਪਿਆਂ ਦਾ ਸਹਿਯੋਗ ਮਿਲਦਾ ਜੇ ਗੱਲ ਕੀਤੀ ਜਾਵੇ?
ਸਰ, ਮਾਪਿਆਂ ਦਾ ਸਹਿਯੋਗ ਐਵੇਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਤਾਂ ਮਤਲਬ ਇੰਨਾ ਹੈ ਨਹੀਂ ਸੀਗਾ, ਕਿਉਂਕਿ ਸਰ ਇਹਨਾਂ ਨੂੰ ਐਂ ਹੁੰਦਾ ਸੀ ਕਿ ਸਾਨੂੰ ਬੱਚੇ ਨੂੰ ਥੋੜ੍ਹਾ ਬਾਹਰ ਭੇਜਣਾ ਪਏਗਾ ਜਾਂ ਕੁੜੀਆਂ ਨੂੰ ਬਹੁਤ ਦੂਰ ਭੇਜਣਾ ਪਏਗਾ। ਬਟ ਅਸੀਂ ਸਰ ਇਹਨਾਂ ਨੂੰ ਦਿਲਾਸਾ ਦਿਵਾਇਆ ਕਿ ਅਸੀਂ ਖੁਦ ਇਹਨਾਂ ਵਾਸਤੇ ਇੱਕ ਮੋਬਾਈਲ ਸਕੂਲ ਵੈਨ ਤਿਆਰ ਕੀਤੀ ਹੈਗੀ, ਜਿਹੜੇ ਅਸੀਂ ਤੁਹਾਡੇ ਇਲਾਕੇ ਦੇ ਵਿੱਚ ਖੜ੍ਹੀ ਕਰਕੇ ਬੱਚਿਆਂ ਨੂੰ ਮਤਲਬ ਕਿ ਕੋਲ ਬੁਲਾ ਕੇ ਅਸੀਂ ਪੜ੍ਹਾਇਆ ਕਰਾਂਗੇ ਇੱਥੇ। ਤੇ ਪੇਰੈਂਟਸ ਨੂੰ ਵੀ ਇਹ ਹੌਸਲਾ ਦਿਵਾਇਆ ਕਿ ਅਗਰ ਤੁਸੀਂ ਸਾਨੂੰ ਮਤਲਬ ਥੋੜ੍ਹਾ ਜਿਹਾ ਸਹਿਯੋਗ ਦੇਵੋਗੇ ਤਾਂ ਅਸੀਂ ਵੀ ਅੱਗੋਂ ਥੋੜ੍ਹਾ ਸਹਿਯੋਗ ਕਰ ਪਾਵਾਂਗੇ। ਤਾਂ
ਬੱਚੇ ਬੱਚਾ ਹੋਰ ਵੀ ਹੈਗਾ ਜੇ ਕੋਈ?
ਬਾਰਾਂ ਕਾ ਬਾਰਾਂ, दोबारा ਬਾਰਾਂ, ਦੋ ਵਾਰੇ ਚੌਵੀ, ਤਿੰਨ ਵਾਰੇ ਛੱਤੀ, ਚਾਰ ਵਾਰੇ ਅੜਤਾਲੀ, ਪੰਜ ਵਾਰੇ ਸੱਠ, ਛੇ ਵਾਰੇ ਬਹੱਤਰ, ਸੱਤ ਵਾਰੇ ਚੁਰਾਸੀ, ਨੌ ਵਾਰੇ ਅੱਸੀ, ਅੱਠ ਵਾਰੇ ਛਿਆਨਵੇਂ, ਨੌ ਪਾਏ ਇੱਕ ਸੌ ਅੱਠ, ਦਸ ਪਾਏ ਇੱਕ ਸੌ।
ਤਾਂ ਗੱਲ ਜੇ ਗੱਲ ਕੀਤੀ ਜਾਵੇ।
ਸਰ, ਮੇਰਾ ਨਾਮ ਸ਼ਵੇਤਾ ਹੈਗੀ ਹੈ, ਮੈਂ ਇਸ ਸਕੂਲ ਨੂੰ ਹੈਂਡਲ ਕਰ ਰਹੀ ਹੈਗੀ ਹਾਂ। ਸਰ, ਇਹਦੇ ਵਿੱਚ ਦੋ ਬੈਚ ਚੱਲ ਰਹੇ ਹੈਗੇ ਹੈ। ਟੋਟਲ ਸਰ ਇਹਦੇ ਵਿੱਚ ਅਰਾਊਂਡ ਫੋਰਟੀ ਫਾਈਵ ਸਟੂਡੈਂਟਸ ਪੜ੍ਹਾਉਂਦੇ ਹੈਗੇ ਆ। ਹਾਂਜੀ ਸਰ।
ਫੋਰਟੀ ਫਾਈਵ ਪੜ੍ਹਾਉਂਦੇ ਹੋ, ਸਬਜੈਕਟ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਟਾਈਮ ਲਈ ਇਹ ਸਕੂਲ ਲੱਗਦਾ ਹੈਗਾ?
ਸਰ, ਇਹਦੇ ਵਿੱਚ ਅਸੀਂ ਮੈਥ ਔਰ ਮਤਲਬ ਕੀ ਕਹਿੰਦੇ ਹੁੰਦੇ ਪੰਜਾਬੀ ਪੜ੍ਹਾਉਂਦੇ ਹੈਗੇ, ਜਿਹੜਾ ਬਹੁਤ ਜ਼ਰੂਰੀ ਹੈ ਬੱਚੇ ਵਾਸਤੇ।
ਪੰਜਾਬ
ਸਰ, ਇਹ ਮਤਲਬ ਕਿ ਜਿਹੜੇ ਬੱਚੇ ਸਕੂਲ ਨਹੀਂ ਜਾ ਪਾਉਂਦੇ, ਉਹਨਾਂ ਨੂੰ ਅਸੀਂ ਪ੍ਰਾਇਮਰੀ ਐਜੂਕੇਸ਼ਨ ਪ੍ਰੋਵਾਈਡ ਕਰਕੇ ਤੇ ਇੱਕ ਸਾਲ ਲਈ ਮਤਲਬ ਕਿ ਰੱਖਿਆ ਜਾਂਦਾ ਹੈ। ਇਹਦਾ ਨਾਮ ਹੀ ਗੁੱਡਵਿਲ ਮੋਬਾਈਲ ਸਕੂਲ ਹੈ। ਸਪੈਸ਼ਲੀ ਮੋਬਾਈਲ ਮਤਲਬ ਕਿ ਇੱਕ ਜਗ੍ਹਾ ਸਟਿਲ ਰਹਿ ਕੇ ਬੱਚਿਆਂ ਨੂੰ ਪੂਰੀ ਐਜੂਕੇਸ਼ਨ, ਮਤਲਬ ਕਿ ਜਿੰਨਾ ਉਹਨਾਂ ਨੂੰ ਹੋਣਾ ਚਾਹੀਦਾ ਹੈ, ਟੈਸਟ ਵਾਸਤੇ ਪ੍ਰਿਪੇਅਰ ਕਰਵਾ ਕੇ ਅਸੀਂ ਉਨੀ ਦੇਰ ਉਹਨਾਂ ਨੂੰ ਪੜ੍ਹਾ ਕੇ ਅਤੇ ਅਸੀਂ ਫਿਰ ਉਹਨਾਂ ਨੂੰ ਕਰਵਾਉਂਦੇ ਹੈਗੇ।
ਸਾਰੇ ਇਸੀ ਏਰੀਏ ਦੇ ਨੇ ਸਕੂਲ?
ਹਾਂਜੀ ਸਰ, ਇਹ ਸਾਰੇ ਬੱਚੇ ਇਸੀ ਏਰੀਏ ਦੇ ਨੇ, ਜੋਗੀ ਨਗਰ ਦੇ ਨੇ। ਸਰ, ਇਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਦਿਹਾੜੀ ਵਗੈਰਾ ਕਰਦੇ ਨੇ, ਜਿਹੜਾ ਕਿ ਐਫਰਟ ਨਹੀਂ ਕਰ ਪਾਉਂਦੇ ਆਪਣੇ ਬੱਚੇ ਨੂੰ ਸਕੂਲ ਪੜ੍ਹਾਉਣ ਵਾਸਤੇ। ਕਈ ਬੱਚੇ ਦੇ ਤਾਂ ਆਧਾਰ ਕਾਰਡ ਵੀ ਨਹੀਂ ਬਣੇ ਹੋਏ, ਤਾਂ ਕਰਕੇ ਇਹਨਾਂ ਨੂੰ ਕਈ ਵਾਰ ਆਪਣਾ ਐਡਮਿਸ਼ਨ ਵੀ ਨਹੀਂ ਦੇ ਪਾਉਂਦੇ ਸਕੂਲ ਵਾਲੇ। ਇਹਨਾਂ ਨੂੰ ਮਤਲਬ ਕਾਫੀ ਚਾਅ ਹੁੰਦੀ ਵੀ ਅਸੀਂ ਵੀ ਪੜ੍ਹੀਏ, ਸਾਨੂੰ ਵੀ ਕੁਛ ਆਉਂਦਾ ਹੋਵੇ ਜ਼ਿੰਦਗੀ ਦੇ ਵਿੱਚ।
ਗੱਲ ਕੀਤੀ ਜਾਵੇ ਟਾਈਮਿੰਗ ਦੀ ਗੱਲ ਹੈ ਜੀ, ਅਹ ਕਿੰਨਾ ਟਾਈਮ ਲੱਗਦਾ ਕਲਾਸਿਸ ਦੀ?
ਸਰ, ਟਾਈਮਿੰਗ ਜਿਹੜੀ ਹੁੰਦੀ ਹੈ ਦੋ ਤੋਂ ਚਾਰ ਹੁੰਦੀ ਹੈਗੀ ਹੈ ਬੱਚਿਆਂ ਦੀ, ਤਾਂ ਕਿ ਇਹ ਦੋ ਬੈਚਿਸ ਹੁੰਦੇ ਹੈਗੇ। ਇੱਕ ਤਾਂ ਹੁੰਦਾ ਦੋ ਤੋਂ ਤਿੰਨ, ਜਿਹਦੇ ਵਿੱਚ ਅਸੀਂ ਛੋਟੇ ਬੱਚੇ ਨੂੰ ਪੜ੍ਹਾਉਂਦੇ ਹਾਂ। ਤਿੰਨ ਤੋਂ ਚਾਰ ਹੁੰਦੇ ਜਿਹੜੇ ਵੱਡੇ ਬੱਚੇ ਹੁੰਦੇ ਨੇਗੇ, ਤਾਂ ਕਿ ਅਸੀਂ ਇਹਨਾਂ ਨੂੰ ਅਲੱਗ ਤੋਂ ਸੈਪਰੇਸ਼ਨ ਕਰਕੇ ਵੀ ਇੱਕ ਇੱਕ ਬੱਚੇ 'ਤੇ ਧਿਆਨ ਦੇ ਸਕੀਏ।
ਕਿੰਨੇ ਸਾਲ ਹੋ ਗਏ ਇਸ ਜੇ ਇਸੀ ਥਾਂ ਦੀ ਗੱਲ ਕੀਤੀ ਜਾਵੇ?
ਸਰ, ਜੋਗੀ ਨਗਰ ਦੇ ਵਿੱਚ ਤਾਂ ਹਲੇ ਸਾਨੂੰ ਟੂ ਮੰਥਸ ਹੋਏ ਨੇ।
ਦੋ ਮਾਹ।
ਹਾਂਜੀ ਸਰ, ਇਸ ਤੋਂ ਪਹਿਲਾਂ।
ਕੋਈ ਪੂਰਾ ਇੱਕ ਸਾਲ ਲੱਗੂਗਾ?
ਹਾਂਜੀ ਹਾਂਜੀ ਬਿਲਕੁਲ ਸਰ, ਇੱਥੇ ਇੱਕ ਸਾਲ ਪੂਰਾ ਇਹਨਾਂ ਨੂੰ ਅਸੀਂ ਪੜ੍ਹਾਵਾਂਗੇ, ਮੈਥਸ ਕਰਾਵਾਂਗੇ, ਪੰਜਾਬੀ ਸਿਖਾਵਾਂਗੇ, ਊੜਾ ਆੜਾ, ਜੋ ਵੀ ਪ੍ਰਾਇਮਰੀ ਐਜੂਕੇਸ਼ਨ ਹੁੰਦੀ ਹੈਗੀ ਹੈ, ਜਿਸ ਕਰਕੇ ਕਿ ਇਹਨਾਂ ਨੂੰ ਪੜ੍ਹਨਾ ਲਿਖਣਾ ਆਵੇ, ਮੇਨ ਗੱਲ ਜਿਹੜੀ ਹੈਗੀ।
ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਬੱਚਿਆਂ ਨੂੰ ਅ, ਅਧਿਆਪਕ ਦੁਆਰਾ ਜਿਹੜੇ ਕਿ ਪੜ੍ਹਾਇਆ ਜਾ ਰਿਹਾ ਹੈਗਾ। ਅ, ਤੁਸੀਂ ਤਸਵੀਰਾਂ ਦੇਖ ਰਹੇ ਹੋ, ਬੱਚੇ ਨੂੰ ਰਿਟਨ ਪੜ੍ਹਾਈ ਜਿਵੇਂ ਕਿ ਪੜ੍ਹਾਇਆ ਜਾ ਰਿਹਾ ਹੈਗਾ। ਇੱਕ ਸਾਲ ਜਿਹੜਾ ਕਿ ਬੱਚਿਆਂ ਨੂੰ ਪੜ੍ਹਾਈ ਸਿੱਖਿਆ ਦਿੱਤੀ ਜਾਂਦੀ ਹੈਗੀ। ਤਾਂ ਇਹ ਵਿੱਦਿਆ ਦੇਵੀ ਜਿਹੜਾ ਕਿ ਸਕੂਲ ਦਾ ਨਾਮ ਰੱਖਿਆ ਗਿਆ। ਗੁੱਡਵਿਲ ਸੁਸਾਇਟੀ ਇਸ ਸਕੂਲ ਨੂੰ ਚਲਾ ਰਹੀ ਹੈਗੀ। ਤਾਂ ਇੱਕ ਸੱਜਣ ਦੀ ਜਿਹਨਾਂ ਕਿ ਮਾਤਾ ਜੀ ਡੈਥ ਹੋ ਗਈ ਸੀ, ਉਹਨਾਂ ਨੇ ਜਿਹੜਾ ਕਿ ਇਹ ਵਿੱਦਿਆ ਦੇਵੀ ਦੇ ਨਾਂ ਤੇ ਸਕੂਲ ਖੋਲ੍ਹਿਆ ਸੀਗਾ। ਇਹ ਗੁੱਡਵਿਲ ਮੋਬਾਈਲ ਸਕੂਲ ਹੈਗਾ ਜਿਹੜਾ ਕਿ ਇੱਕ ਸਾਲ ਵੱਖ-ਵੱਖ ਏਰੀਏ ਵਿੱਚ ਜਾਂਦੇ ਨੇਗੇ, ਤਾਂ ਬੱਚਿਆਂ ਨੂੰ ਸਿੱਖਿਆ ਪ੍ਰੋਵਾਈਡ ਕਰਵਾਉਂਦੇ ਨੇ, ਤਾਂ ਜਿਹੜੇ ਕਿ ਬੱਚੇ ਪੜ੍ਹ ਕੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ। ਕੈਮਰਾਮੈਨ ਕਰਨ ਨਾਗਪਾਲ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼।